ਬੀਤੇ ਦਿਨੀਂ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੇ ਹੱਲ ਲਈ ਨਗਰ ਪੰਚਾਇਤ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਇਕੱਠੇ ਹੋਣ ਲਈ ਕਿਹਾ ਸੀ, ਜਿਸ ਨੂੰ ਲੈ ਕੇ ਅੱਜ ਸਥਾਨਕ ਅਨਾਜ ਮੰਡੀ ਵਿੱਚ ਸ਼ਹਿਰ ਵਾਸੀਆਂ ਦਾ ਭਾਰੀ ਇਕੱਠ ਹੋਇਆ। ਇਸ ਮੌਕੇ ਸ਼ਹਿਰ ਦੇ ਕੌਂਸਲਰਾਂ ਅਤੇ ਪਤਵੰਤੇ ਸੱਜਣਾਂ ਨੇ ਢੱਠਿਆਂ ਦੇ ਹੱਲ ਸੰਬੰਧੀ ਆਪਣੇ ਵਿਚਾਰ ਦਿੱਤੇ। ਕੀ ਕਿਹਾ ਇਹਨਾਂ ਆਗੂਆਂ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਾਰੇ ਸਾਂਝੇ ਰੂਪ 'ਚ ਕੋਈ ਜਗ੍ਹਾ ਦਾ ਹੱਲ ਕਰੀਏ, ਜਗ੍ਹਾ ਸ਼ਹਿਰ ਦੇ ਨੇੜੇ ਹੋਵੇ, ਕਿਉਂਕਿ ਜੀ ਆਪਾਂ ਐਂ ਲਾ ਲਓ ਜੀ, ਜੇ ਆਪਣੇ ਕੋਲੇ ਹੁਣ ਪੰਚਾਇਤੀ ਜਗ੍ਹਾ ਇਕੱਲੀ ਹੈਗੀ ਹੈ, ਉਹ ਆਪਣੇ ਜੀ ਟਿੱਬਿਆਂ ਤੇ ਕਹਿ ਦਈਏ ਜਾਂ ਬਲਰਾਜ ਕਾਲਜ ਦੇ ਨੇੜੇ ਹੈ।
ਸਾਡੇ ਭੈਣਾਂ, ਵੀਰਾਂ, ਬਜ਼ੁਰਗਾਂ ਦਾ ਐਕਸੀਡੈਂਟ ਹੋ ਰਿਹਾ ਹੈ ਔਰ ਇੱਕ ਐਕਸੀਡੈਂਟ ਦੇ ਦੌਰਾਨ ਇਹ ਗੱਲ ਤੁਹਾਨੂੰ ਮੈਂ ਦੱਸ ਦੇਣੀ ਚਾਹੁੰਦਾ, ਨਾਲੇ ਤਾਂ ਸਾਡਾ ਭਰਾ, ਪਿਓ ਜਾਂ ਭੈਣ ਐਕਸੀਡੈਂਟ ਮੌਤ ਹੁੰਦੀ ਹੈ, ਨਾਲੇ ਸਾਡੇ ਸ਼ਹਿਰ ਨੂੰ, ਨਗਰ ਪੰਚਾਇਤ ਨੂੰ ਹਾਈ ਕੋਰਟ ਦਾ ਫੈਸਲਾ ਹੈ, ਉਹਨੂੰ 5 ਲੱਖ ਰੁਪਇਆ ਦੇਣਾ ਪੈਂਦਾ। ਇੱਕ ਸਾਡੀ ਜਾਨ ਗਈ, ਇੱਕ 5 ਲੱਖ ਰੁਪਇਆ ਉਹਦੇ ਵਾਰਸਾਂ ਨੂੰ ਦੇ। ਸਾਹਮਣੇ ਐਕਸੀਡੈਂਟ ਹੋ ਕੇ ਉਹਦੀ ਮੌਤ ਹੋ ਗਈ ਸੀ ਔਰ ਉਹ ਅਸੀਂ ਮਤਾ ਪਾਇਆ, 5 ਲੱਖ ਰੁਪਏ ਦੇ ਪਰਿਵਾਰ ਨੂੰ ਦੇਣਾ ਹੈ, ਮਤਾ ਪਾਇਆ ਮੈਂ।
ਦੇ ਸਕਦਾ ਕਿ ਜਿਹੜੇ ਵੀ ਬੰਦੇ ਕਹਿ ਰਹੇ ਆ ਵੀ ਇਦੋਂ ਪਹਿਲਾਂ ਕਿਸੇ ਵੀ ਪੰਚਾਇਤ ਨੇ ਇਹਨਾਂ ਨੂੰ ਮਤਾ ਪਾ ਕੇ ਦਿੱਤਾ ਹੈ, ਜਿੰਨਾ ਚਿਰ ਅਸੀਂ ਨਗਰ ਕੌਂਸਲ ਦੀ ਨੁਮਾਇੰਦਗੀ ਕੀਤੀ ਹੈ, ਕੋਈ ਮਤਾ ਨਗਰ ਕੌਂਸਲ ਨੇ ਇਹਨਾਂ ਨੂੰ ਪਾ ਕੇ ਨਹੀਂ ਦਿੱਤਾ। ਮੈਨੂੰ ਲੱਗਦਾ ਦਰਸ਼ਨ ਪ੍ਰਧਾਨ ਸੀ ਜਦੋਂ, ਉਦੋਂ ਵੀ ਨਹੀਂ ਪਿਆ ਤੇ ਸ਼੍ਰੀ ਭਾਨ ਵੇਲੇ ਵੀ ਨਹੀਂ ਪਿਆ। ਬਸ ਇਹ ਕਹਿੰਦੇ ਆ ਵੀ ਲਾਲ ਸਿੰਘ ਸਰਪੰਚ ਵੇਲੇ ਸ਼ਾਇਦ ਕੋਈ ਮਤਾ ਪਿਆ। ਜੇ ਇਹ ਮਤਾ ਪਿਆ ਤਾਂ ਪੰਚਾਇਤ 'ਚ ਦਿਖਾਉਣ ਜਾਂ ਐਸਡੀਐਮ ਦੇ ਜਾਂ ਡੀਸੀ ਦੇ ਦਿਖਾ ਸਕਦੇ ਆ। ਜੇ ਪਿਆ, ਮੈਨੂੰ ਲੱਗਦਾ ਕਿੱਲਾ ਜਾਂ 2 ਕਿੱਲਿਆਂ ਦਾ ਕਹਿੰਦੇ ਆ। ਬਾਕੀ
ਅੱਜ ਜੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰਾ ਨਗਰ ਸਾਡੇ ਨਾਲ ਹੈ। ਅਸੀਂ ਤਾਂ ਇੱਕ ਇਹੋ ਹੀ ਮੀਟਿੰਗ ਕਰਨੀ ਸੀ, ਕੀਤੀ ਸੀ, ਨਗਰ ਦਾ ਵਿਊ ਲੈਣਾ ਸੀ ਵੀ ਇਹਦਾ ਵਿਊ ਕਿੱਥੇ ਹੈ। ਇਹ ਸਾਨੂੰ ਹੁਣ ਪਤਾ ਲੱਗ ਗਿਆ ਵੀ ਨਗਰ ਦਾ ਵਿਊ ਨੰਦੀਸ਼ਾਲਾ ਬਣਾਉਣ ਲਈ ਉਸੇ ਥਾਂ ਦੇ ਉੱਤੇ ਜਿੱਥੇ ਗਊਸ਼ਾਲਾ ਬਣੀ ਹੋਈ ਹੈ, ਤਿਆਰ ਹੈ। ਇਹ 15 ਏਕੜ ਜ਼ਮੀਨ ਲਗਭਗ ਹੈਗੀ ਹੈ ਤੇ ਅਸੀਂ 15 ਏਕੜ ਦਾ ਹੀ ਮਤਾ ਪਾਇਆ ਹੋਇਆ ਵੀ ਇਹ ਸਾਨੂੰ ਖਾਲੀ ਕਰਾ ਕੇ ਸਾਨੂੰ ਦਿੱਤੀ ਜਾਵੇ। ਜ਼ਮੀਨ ਸਾਡੀ ਹੈ, ਇਹ ਨਹੀਂ ਵੀ ਜ਼ਮੀਨ ਇਹਨਾਂ ਦੀ ਹੈ। ਬਸ ਉੱਥੇ ਹੀ ਵਰਤਾਂਗੇ ਅਸੀਂ, ਕੁਝ ਨੰਦੀਸ਼ਾਲਾ ਲਈ, ਕੁਝ ਸਟੇਡੀਅਮ ਲਈ, ਕੁਝ ਪਾਰਕਿੰਗ ਲਈ। ਫਿਰ ਵੀ ਇਹ ਜ਼ਮੀਨ ਫਾਲਤੂ ਰਹੂ, ਈਵਨ ਕਿ 15 ਏਕੜ ਜ਼ਮੀਨ ਹੈ ਤੇ ਜਿਹੜੀ ਇਹਨਾਂ ਨੂੰ ਅਸੀਂ 2 ਕਿੱਲੇ ਜ਼ਮੀਨ ਦੇ ਦਾਂਗੇ, ਉੱਥੇ ਰੱਖਣ ਪਸ਼ੂ, ਇਹਨਾਂ ਕੋਲੇ 100 ਤਾਂ ਗਊ ਹੈ। ਠੀਕ ਹੈ ਜੀ, ਉਹ ਨਗਰ ਪੰਚਾਇਤ ਦੇ ਹੱਕ ਦੇ ਵਿੱਚ ਹੈ। ਹਰ ਇੱਕ ਬੰਦੇ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ, ਖੜੇ ਹਾਂ। ਤੁਸੀਂ ਇਹ
ਅਗਲਾ ਕਦਮ ਕੀ ਉਠਾ ਰਹੇ ਹੋ ਜੀ ਤੇ ਕਿੰਨੇ ਚਿਰ ਤੱਕ ਜਿਹੜਾ ਹੈ ਇਹ ਕੋਈ ਫੈਸਲਾ ਲੈ ਰਹੇ ਹੋ?
ਅਸੀਂ ਜੀ ਮਤਾ ਪਾਤਾ, ਉਹ ਮਤਾ ਪਾ ਕੇ ਥੋੜ੍ਹਾ ਜਿਹਾ ਪ੍ਰੋਸੈਸ ਹੈ ਸਰਕਾਰਾਂ ਦੇ, ਉਹ 10-15 ਦਿਨਾਂ 'ਚ ਪ੍ਰੋਸੈਸ ਹੋ ਜਾਊਗਾ ਪੂਰਾ, ਫਿਰ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ ਅਗਲੀ।
ਠੀਕ ਹੈ।
ਸਾਡੇ ਇੱਕ ਨਿੱਕੇ ਜਿਹੇ ਮੈਸੇਜ ਤੇ ਸਾਨੂੰ ਸਾਡੀ ਆਸ ਤੋਂ ਵੱਧ ਇਕੱਠ ਹੋਇਆ।
ਔਰ ਸਾਡੀ ਆਸ ਤੋਂ ਵੱਧ ਵੀ ਮੀਡੀਆ ਸਮੁੱਚਾ ਆ ਗਿਆ। ਇੰਨੀ ਸਾਡੀ ਕਮੇਟੀ ਨੂੰ ਖੁਸ਼ੀ ਹੈ ਇਸ ਚੀਜ਼ ਦੀ। ਉਹ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ ਅਸੀਂ ਵੀ ਅੱਜ ਐਡੇ ਵੱਡੇ ਇਕੱਠ ਦੇ ਵਿੱਚ ਜਿੰਨੇ ਬੁਲਾਰੇ ਬੋਲੇ, ਸਾਰਿਆਂ ਨੇ ਇੱਕ ਤੋਂ ਇੱਕ ਲੈ ਕੇ ਵਧੀਆ ਦੀ ਵਧੀਆ ਗੱਲਾਂ ਕੀਤੀਆਂ ਔਰ ਹਰ ਇੱਕ ਨੇ ਇਹੀ ਪੱਖ ਰੱਖਿਆ ਵੀ ਇੱਥੇ ਨੰਦੀਸ਼ਾਲਾ ਬਣਾਈ ਜਾਵੇ। ਔਰ ਇੱਕ ਸਟੇਡੀਅਮ ਦੀ ਜੋ ਮੰਗ ਉੱਠੀ ਹੈ ਸਾਡੇ ਬੱਚਿਆਂ ਦੀ, ਉਹ ਅਸੀਂ ਸਾਡੇ ਦਿਲ 'ਚ ਪਹਿਲਾਂ ਸੀ ਪਾਰਕ ਦੀ ਗੱਲ। ਪਾਰਕ ਜੇ ਸਟੇਡੀਅਮ ਬਣ ਜੇ, ਵਿੱਚ ਹੀ ਪਾਰਕ ਬਣ ਜਾਂਦਾ ਹੈ, ਉਹ ਬਹੁਤ ਅੱਛੀ ਗੱਲ ਹੈ। ਔਰ ਸਾਨੂੰ ਅੱਜ ਇੰਨਾ ਹੌਸਲਾ ਮਿਲਿਆ ਵੀ ਸੱਚੇ ਪਾਤਸ਼ਾਹ ਇਹ ਗੱਲ ਸਿਰੇ ਲੱਗੂਗੀ, ਉਹ ਸਾਨੂੰ ਬੜੀ ਖੁਸ਼ੀ ਹੈ ਇਸ ਦੀ।
ਇਹ ਜਿਹੜਾ ਅੱਜ ਤੁਸੀਂ ਫੈਸਲਾ ਲਿਆ ਹੈਗਾ, ਇਸ ਦੇ ਵਿੱਚ ਕਿੰਨੀ ਜ਼ਮੀਨ ਹੈ ਤੇ ਕਿੰਨੀ ਜ਼ਮੀਨ ਤੁਸੀਂ ਇਹ ਜਿਹੜੀ ਹੈ ਲੈ ਰਹੇ ਹੋ?
ਇਹ ਜ਼ਮੀਨ ਸਾਡੇ ਕਾਗਜ਼ਾਂ ਮੁਤਾਬਕ 18.25 ਕਿੱਲੇ ਜ਼ਮੀਨ ਹੈ। 18.25 ਕਿੱਲਿਆਂ 'ਚੋਂ ਹਜੇ ਇਹ ਨਹੀਂ ਸਾਨੂੰ ਪਤਾ ਲੱਗਿਆ ਵੀ ਨਾਲੀ 'ਚ ਕਿੰਨੀ ਹੈ। ਔਰ ਜੋ ਅਸੀਂ ਮਤਾ ਪਾਇਆ ਉਹਦੇ 'ਚ 15 ਕਿੱਲੇ ਜ਼ਮੀਨ ਹੈਗੀ ਹੈ ਸਾਡੇ ਹਿਸਾਬ ਨਾਲ। ਉਹਦੇ ਵਿੱਚ ਅਸੀਂ ਉੱਥੇ ਮਤਾ ਵੀ ਪਾਤਾ। ਮਤਾ ਜਾਂ ਤਾਂ ਕੱਲ੍ਹ ਚਲਾ ਗਿਆ ਉਹ ਸ਼ੁੱਕਰਵਾਰ ਨੂੰ, ਜਾਂ ਸੋਮਵਾਰ ਐਸਡੀਐਮ ਕੋਲੋਂ ਮਤਾ ਚਲਾ ਜਾਊਗਾ।
ਇਹ ਜਿਹੜੀ ਗਊਸ਼ਾਲਾ ਕਮੇਟੀ, ਉਹਨਾਂ ਨੇ ਕੋਈ ਸੰਪਰਕ ਹੁਣ ਕਰਿਆ ਜੀ, ਜਦੋਂ ਅੱਜ ਇਕੱਠ ਦਾ ਪਤਾ ਲੱਗਿਆ ਹੋਣਾ ਮੈਸੇਜ?
ਇਸ ਤੋਂ ਪਹਿਲਾਂ ਇਸ ਜਗ੍ਹਾ ਤੇ ਮੀਟਿੰਗ ਹੋਈ ਸੀ। ਸਤਪਾਲ ਵਰਮਾ, ਉਹ ਆਪਣੇ ਆਪ ਨੂੰ ਇਹਦਾ ਇੱਕ ਮੋਢੀ ਕਹਾਉਂਦਾ ਹੈ। ਉਹਨੇ ਕਿਹਾ ਸੀ ਵੀ ਇੱਕ ਹਫ਼ਤੇ ਦੇ ਅੰਦਰ ਮੇਰੀ ਜ਼ਿੰਮੇਵਾਰੀ ਹੈ, ਮੈਂ ਇਹ ਜੋ ਢੱਠੇ ਸਾਰੇ ਇੱਥੋਂ ਅਸੀਂ ਭਜਾ ਦਿਆਂਗੇ, ਅਸੀਂ ਆਪੇ ਲੈ ਜਾਵਾਂਗੇ। ਉਸ ਤੋਂ ਬਾਅਦ ਸਾਡੇ ਭਰਾ ਨੇ ਸੰਪਰਕ ਕਰਿਆ, ਉਹ ਕਹਿੰਦਾ ਵੀ ਐਡੀ ਗੱਲ ਕੀ ਹੈ, ਜੇ 30 ਸਾਲ ਲੰਘ ਗਏ, 30 ਦਿਨ ਹੋਰ ਲੰਘ ਜਾਣਗੇ। ਇਸ ਲਈ ਸਾਨੂੰ ਉਹਨਾਂ ਦੇ ਕੋਈ ਵਿਸ਼ਵਾਸ ਨਹੀਂ, ਬੇਵਿਸ਼ਵਾਸੀ ਹੋਈ ਕਮੇਟੀ ਨੂੰ। ਇਸ ਲਈ ਅਸੀਂ ਇੱਕ ਸਰਬ ਸਾਂਝੀ ਅੱਜ ਮੀਟਿੰਗ ਬੁਲਾਈ ਸੀ, ਜਿਹਦਾ ਸਾਨੂੰ ਬਹੁਤ ਰਿਸਪੌਂਸ ਮਿਲਿਆ।
ਠੀਕ ਹੈ।
ਸਾਡੇ ਕੋਲੇ ਨਗਰ ਪੰਚਾਇਤ ਚਿੱਠੀ ਆਈ ਹੈ, ਉਹ ਕੁੱਤਿਆਂ ਦੇ ਮਾਮਲੇ 'ਚ ਵੀ ਕੁੱਤਿਆਂ ਦੀ ਨਸਬੰਦੀ ਕਰਾਉਣੀ ਹੈ, ਕੁੱਤਿਆਂ ਦੀ ਨਸਬੰਦੀ ਕਰਾਉਣੀ ਹੈ। ਨਗਰ ਪੰਚਾਇਤ ਨੂੰ ਚਿੱਠੀ ਆਈ ਹੈ ਔਰ ਇੱਕ ਕੁੱਤੇ ਦਾ ਉਹਦਾ ਖਰਚਾ ਲਿਖਿਆ 2000 ਰੁਪਈਆ। ਅਸੀਂ ਚਾਹੁੰਦੇ ਹਾਂ ਨੰਦੀਸ਼ਾਲਾ ਢੱਠਿਆਂ ਦੇ ਨਾਲ ਇੱਕ ਕਨਾਲ ਦਾ ਵਿੱਚੋਂ ਜਾਂ 2 ਕਨਾਲ ਦਾ ਉਹ ਕੁੱਤਿਆਂ ਵਾਸਤੇ ਵੀ ਅਸੀਂ ਬਣਾਵਾਂਗੇ, ਵੀ ਕੁੱਤੇ ਸਾਰੇ ਅਵਾਰੇ ਉੱਥੇ ਇਕੱਠੇ ਹੋਣ। ਨਸਬੰਦੀ ਕਰਨੀ ਡਾਕਟਰ ਨੂੰ ਸੌਖੀ ਹੈ, ਇਹਦੇ ਫੜ ਫੜ ਕੇ ਲਿਆਉਣੇ ਖਰਚੇ ਵੱਧ ਹੋਣਗੇ, ਜਾਂ ਇੱਥੋਂ ਲੈ ਕੇ ਜਾਣਗੇ ਤਾਂ ਖਰਚੇ ਵੱਧ ਹੋਣਗੇ। ਇਸ ਲਈ ਸਾਡੀ ਨਾਲ ਇਹ ਵੀ ਗੱਲ ਨਾਲ ਜੋੜ ਦਿਓ ਵੀ ਢੱਠਿਆਂ ਦਾ ਸਿਸਟਮ ਅੱਜ ਪੈ ਗਿਆ, ਉੱਥੇ ਥੋੜ੍ਹਾ ਜਿਹਾ ਸਾਡਾ ਧਿਆਨ ਨਹੀਂ ਰਿਹਾ ਇਸ ਗੱਲ ਤੇ ਵੀ ਕੁੱਤਿਆਂ ਦਾ ਵੀ ਜੁਗਾੜ ਅਸੀਂ ਉੱਥੇ ਕਰਨਾ ਹੈ।
ਤਾਂ ਬਾਈ ਜੀ, ਅਸੀਂ ਜਿੰਨੀ ਸੰਗਤ ਇੱਥੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਪਣੇ ਅਨਾਜ ਮੰਡੀ ਦੇ ਵਿੱਚ ਸ਼ੈੱਡਾਂ ਦੇ ਥੱਲੇ ਇਕੱਠੇ ਹੋਈ ਹੈ, ਸਾਰਿਆਂ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਮੈਂ ਸਾਡੇ ਮੀਡੀਆ ਵਾਲੇ ਜਿੰਨੇ ਵੀਰ ਇੱਥੇ ਆਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜੇਕਰ ਸਾਡੇ ਇਹ ਸੱਦੇ ਤੇ ਇਕੱਠ ਹੋਇਆ ਤਾਂ ਮੈਂ ਕਹਿਣਾ ਮੀਡੀਆ ਕਰਕੇ ਹੋਇਆ, ਜੋ ਸਾਡੇ ਬੋਲ ਹੈ ਲੋਕਾਂ ਤੱਕ ਪਹੁੰਚਾਏ ਗਏ। ਤੇ ਅੱਜ ਵੀ ਜੋ ਫੈਸਲਾ ਹੋਇਆ ਜਾਂ ਸੰਗਤ ਦੀ ਜੋ ਆਵਾਜ਼ ਸੀ ਉਹ ਲੋਕਾਂ ਤੱਕ ਜਾਂਦੀ ਹੈ। ਇਸ ਦੇ ਸਿੱਟੇ ਇਹ ਨਿਕਲਦੇ ਆ ਜੀ, ਪਹਿਲੀ ਜੋ ਮੈਂ ਸਾਰਿਆਂ ਤੋਂ ਵੱਡੀ ਗੱਲ ਕਹਿਣਾ ਹੈ ਕਿ ਸਾਡੇ ਸ਼ਹਿਰ ਸਰਦੂਲਗੜ੍ਹ ਦਾ ਭਾਈਚਾਰਾ ਬਹੁਤ ਵਧੀਆ ਕਾਇਮ ਹੈ।
ਜਿਵੇਂ ਕਿ ਪਹਿਲਾਂ ਆਫਤਾਂ ਵੇਲੇ ਖੜ੍ਹਿਆ, ਹੁਣ ਵੀ ਖੜ੍ਹਿਆ, ਤੇ ਸਾਰੀ ਸੰਗਤ ਨੇ ਇਹ ਆਵਾਜ਼ ਕੀਤੀ ਹੈ ਕਿ ਜੋ ਅਵਾਰਾ ਇਹ ਜਾਨਵਰ ਨੇ, ਇਹਨਾਂ ਦਾ ਹੱਲ ਕੀਤਾ ਜਾਵੇ। ਸ਼ਹਿਰ ਦੇ ਵਿੱਚ ਜਾਨਾਂ ਦਾ ਨੁਕਸਾਨ ਹੋ ਰਿਹਾ ਤੇ ਮਾਲ ਦਾ ਹੋ ਰਿਹਾ, ਰੋਜ਼ ਦੀ ਰੋਜ਼ ਨੁਕਸਾਨੀਆਂ ਜਾਂਦੀਆਂ ਚੀਜ਼ਾਂ।
ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇਸ ਬਾਰੇ ਫੈਸਲਾ ਕੀਤਾ, ਇਹ ਕਦੋਂ ਤੱਕ ਲਾਗੂ ਹੋਊਗਾ ਤੇ ਕੀ ਇਸ ਦਾ ਅਗਲਾ ਪ੍ਰੋਸੈਸ ਰਹੂਗਾ?
ਇਹਦੇ ਵਿੱਚ ਬਾਈ ਜੀ ਇਸ ਤਰ੍ਹਾਂ, ਜੋ ਸਾਡੀ ਨਗਰ ਪੰਚਾਇਤ ਹੈ ਜੀ, ਸਾਰੇ ਐਮਸੀ ਸਾਹਿਬਾਨਾਂ ਨੇ ਮਤਾ ਆਪਣਾ ਪਰਸੋਂ ਜੋ ਮੀਟਿੰਗ ਹੋਈ ਸੀ ਉਸ ਦੇ ਵਿੱਚ ਪਾ ਦਿੱਤਾ ਸੀ। ਤੁਸੀਂ ਵੀ ਪੱਤਰਕਾਰ ਸਾਹਿਬਾਨ ਉੱਥੇ ਮੌਜੂਦ ਸੀ। ਜਿਵੇਂ ਜਿਵੇਂ ਇਹ ਸਿਸਟਮ ਦੇ ਨਾਲ ਆਪਣਾ ਪ੍ਰੋਸੈਸ ਚੱਲਦਾ, ਉਵੇਂ ਉਵੇਂ ਅਸੀਂ ਇਹਨੂੰ ਚਲਾਵਾਂਗੇ। ਪਰ ਹਾਂ, ਇੱਕ ਗੱਲ ਦਾ ਵਾਅਦਾ ਕਰਦੇ ਹਾਂ ਕਿ ਉੱਥੇ ਗੱਲ ਇਹ ਨਹੀਂ ਹੋਊਗੀ ਵੀ ਜੇ ਕੋਈ ਇਹ ਤੋਂ ਬਾਅਦ ਮੀਟਿੰਗ ਹੋਣੀ ਹੈ ਵੀ ਅਸੀਂ ਕਿਸੇ ਬੰਦ ਕਮਰੇ 'ਚ ਬਹਿ ਕੇ ਕਿਸੇ ਕਮੇਟੀ ਨਾਲ ਕਰਾਂਗੇ। ਜਿਵੇਂ ਅੱਜ ਸੰਗਤ ਦਾ ਇਕੱਠ ਸੀ, ਉਵੇਂ ਲੋਕਾਂ ਦੇ ਸਾਹਮਣੇ ਪ੍ਰਤੱਖ ਫੈਸਲਾ ਹੋਊਗਾ।
ਪਹਿਲਾਂ ਵੀ ਕਾਫੀ ਵਾਰ ਇਸ ਮੁੱਦੇ ਤੇ ਜਿਹੜੀ ਵਿਚਾਰ ਚਰਚਾ ਹੋਈ ਹੈ, ਪਰ ਕੁਛ ਨਾ ਕੁਛ ਕਹਿ ਸਕਦੇ ਵੀ ਅਣਦੇਖੀ ਹੋ ਜਾਂਦੀ ਹੈ ਜਾਂ ਮਸਲਾ ਠੰਡਾ ਪੈ ਜਾਂਦਾ ਹੈ।
ਦਬਾਅ ਪੈ ਜਾਂਦਾ, ਕਹਿੰਦੇ ਤਾਂ ਮੰਨ ਲਓ ਉਹ ਕਮੇਟੀ ਵਾਲੇ ਦਬਾਅ ਪਾ ਲੈਂਦੇ ਵੀ ਮਸਲਾ ਉੱਥੇ ਹੀ ਰਹਿ ਜਾਂਦਾ, ਪਰ ਇਸ ਵਾਰ ਤਾਂ ਨਹੀਂ ਐਵੇਂ ਹੋਊਗਾ।
ਬਿਲਕੁਲ ਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਗੁਰਜੀਤ ਜੀ, ਜਿਹੜੀ ਤੁਸੀਂ ਕਹੀ ਹੈ, ਜਾਂ ਬਲਤੇਜ ਜੀ, ਵੀ ਹਰ ਵਾਰ ਪਹਿਲਾਂ ਵੀ ਸ਼ਹਿਰ ਦੇ ਲੋਕ ਕਦੇ ਵੀ ਪਿੱਛੇ ਨਹੀਂ ਹਟੇ ਹੈ, ਕਿਉਂਕਿ ਅਸੀਂ ਆਮ ਤੇ ਸਿੱਧੇ ਸਾਦੇ ਲੋਕ ਹਾਂ। ਜਦੋਂ ਸਾਨੂੰ ਜਿਵੇਂ ਕੋਈ ਮੈਸੇਜ ਲੱਗਦਾ, ਅਸੀਂ ਇੱਕ ਬੋਲ ਤੇ ਆ ਖੜ੍ਹਦੇ ਹਾਂ। ਵੀ ਪਹਿਲਾਂ ਦੱਸਿਆ ਗਿਆ, ਲੋਕ ਇਕੱਠੇ ਹੋਏ ਸਾਰਾ, ਵੀ ਇਹ ਕੱਲ੍ਹ ਨੂੰ ਮਸਲਾ ਸੰਪੂਰਨ ਤੌਰ ਤੇ ਕੀਤਾ ਜਾਊ, ਪਰ ਦੱਸਿਆ ਜਾਂਦਾ ਵੀ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਹੋਰ ਗੱਲ ਤੋਂ ਦਬਾਅ ਪਾਇਆ ਗਿਆ, ਕਿਉਂਕਿ ਆਮ ਲੋਕ ਹੈ ਜੀ, ਸਾਰੇ ਡਰ ਜਾਂਦੇ ਆ, ਘਰ-ਬਾਰ ਕੰਮ ਧੰਦੇ ਕਰਨ ਵਾਲੇ ਲੋਕ ਹੈ। ਪਰ ਅਸੀਂ ਇਹ ਗੱਲ ਦਾਅਵੇ ਨਾਲ ਕਹਿਣੇ ਆ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਆਵੇ, ਪਹਿਲਾਂ ਅਸੀਂ ਖੜਾਂਗੇ, ਸਾਡੇ ਪ੍ਰਧਾਨ ਜੀ ਨਾਲ ਨੇ, ਉਸ ਤੋਂ ਬਾਅਦ ਸਾਰੀ ਸੰਗਤ ਸਾਡੇ ਨਾਲ ਹੈ। ਅਸੀਂ ਹੁਣ ਪਿੱਛੇ ਹਟਣ ਵਾਲਾ ਕੰਮ ਨਹੀਂ ਕਰਦੇ ਜੀ।
ਜਿਹੜੀ ਅੱਜ ਅਵਾਰਾ ਪਸ਼ੂਆਂ ਦੇ ਸੰਬੰਧ 'ਚ ਮੀਟਿੰਗ ਬੁਲਾਈ ਗਈ ਸੀ, ਜਿਹੜੀ ਕਿ ਅੱਜ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਉਹ ਤੋਂ ਪਤਾ ਲੱਗਦਾ ਵੀ ਲੋਕਾਂ ਨੂੰ ਇਸ ਸਮੱਸਿਆ ਦਾ ਕਿੰਨਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂ ਰੋਜ਼ ਹੀ ਐਕਸੀਡੈਂਟ ਹੋ ਰਹੇ ਹੈ। ਇਹ ਜਦੋਂ ਅਸੀਂ ਮੁੱਦਾ ਚੁੱਕਿਆ ਹੈ, ਉਦੋਂ ਲੋਕ ਸਾਨੂੰ ਕਹਿੰਦੇ ਸੀ, ਯਾਰ ਤੁਸੀਂ ਬਿੱਲੀ ਦੇ ਗਲ ਟੱਲੀ ਬੰਨ੍ਹਣ ਲੱਗੇ ਹੋ ਤੇ ਟੱਲੀ ਕੌਣ ਬੰਨੂਗਾ? ਤਾਂ ਅਸੀਂ ਇਹ ਸਾਰਾ ਪੰਚਾਇਤ ਨੇ ਉਦੋਂ ਸੋਚ ਸਮਝ ਕੇ ਫੈਸਲਾ ਲਿਆ ਸੀ ਵੀ ਭਾਈ ਆਪਾਂ ਇਹ ਮਸਲੇ ਤੇ ਇੱਕ ਵਾਰੀ ਜਦੋਂ ਨਾਲ ਤੁਰ ਪਏ, ਆਪਾਂ ਪਿੰਡ ਨੂੰ ਨਾਲ ਲੈ ਕੇ ਆਪਾਂ ਇਹ ਮਸਲੇ ਨੂੰ ਸਿਰੇ ਲਾਉਣਾ ਹੈ, ਤਾਂ ਕਿ ਦੇਖੋ 15 ਕਿੱਲੇ ਜ਼ਮੀਨ ਹੈ ਪੰਚਾਇਤ ਦੀ, ਉਹਦੇ ਵਿੱਚ ਨੰਦੀਸ਼ਾਲਾ ਵੀ ਬਣ ਜੇ, ਅਸੀਂ ਕਹਿੰਦੇ ਹਾਂ ਗਊਸ਼ਾਲਾ ਵੀ ਬਣੀ ਰਵੇ, ਕੋਈ ਗੱਲ ਨਹੀਂ। ਅਸੀਂ ਕਹਿੰਦੇ ਹਾਂ ਉਹਦੇ ਵਿੱਚ ਸਟੇਡੀਅਮ ਬਣੇ, ਉਹਦੇ ਵਿੱਚ ਪਾਰਕ ਬਣੇ, ਤਾਂ ਕਿ ਉਹ ਵਧੀਆ ਏਰੀਆ ਡਿਵੈਲਪ ਹੋ ਸਕਦਾ ਹੈ, ਕਿਉਂਕਿ ਸਾਡੇ ਕੋਲ ਉਹੋ ਜਗ੍ਹਾ ਹੈਗੀ ਆ। ਤੇ ਅਸੀਂ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਵੀ ਕਰਦੇ ਹਾਂ, ਨਾਲ ਦੀ ਨਾਲ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਦੋਂ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਨਗਰ ਪੰਚਾਇਤ ਤੇ, ਕਿਉਂਕਿ ਨਗਰ ਪੰਚਾਇਤ ਇਸ ਮਸਲੇ 'ਚ ਮਤਾ ਪਾ ਚੁੱਕੀ ਹੈ ਕਮੇਟੀ 'ਚ, ਤੇ ਅਸੀਂ ਹੁਣ ਇਹਦੇ ਤੇ ਪੂਰਾ ਸਖਤ ਫੈਸਲਾ ਲਵਾਂਗੇ, ਤਾਂ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਅਸੀਂ ਪਿੱਛੇ ਹਟਾਂਗੇ। ਕਿ ਜਿਹੜਾ ਮਸਲਾ ਅਸੀਂ ਚੱਕਿਆ ਇਹ ਬਹੁਤ ਜ਼ਰੂਰੀ ਮਸਲਾ ਹੈਗਾ। ਸੋ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਸ਼ਹਿਰ ਨਿਵਾਸੀਆਂ ਨੂੰ, ਤੁਸੀਂ ਸਾਡੇ ਤੇ ਭਰੋਸਾ ਕੀਤਾ ਹੈ, ਤਾਂ ਅਸੀਂ ਇਸ ਭਰੋਸੇ ਤੇ ਖਰੇ ਉਤਰਨ ਦਾ ਪੂਰਾ ਯਤਨ ਕਰਾਂਗੇ। ਧੰਨਵਾਦ।
ਠੀਕ ਹੈ।
ਸਾਰਿਆਂ ਦਾ ਧੰਨਵਾਦ ਕਰਦਾ ਜੋ ਸਾਡੇ ਨਗਰ ਕੌਂਸਲ ਦੀ ਜੋ ਨਵੀਂ ਪੰਚਾਇਤ ਬਣੀ ਹੈ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਤੇ ਇਸ ਵਾਸਤੇ ਸਰਬ ਸਾਂਝਾ ਜਿਹੜਾ ਇਕੱਠ ਹੈ, ਉਹ ਅਨਾਜ ਮੰਡੀ ਵਿੱਚ ਕੀਤਾ ਗਿਆ ਤੇ ਬਹੁਤ ਵਧੀਆ ਕਦਮ ਇਹਨਾਂ ਦਾ। ਤੇ ਮੇਰਾ ਤਾਂ ਇਹੀ ਵਿਚਾਰ ਆਪਦੇ ਵੱਲੋਂ ਵੀ ਸੰਤ ਜਿਹੜੇ ਮਹੇਸ਼ ਮੁਨੀ ਜੀ ਸੀਗੇ, ਉਹਨਾਂ ਨੇ ਘੱਟੋ ਘੱਟ ਪੰਜਾਬ 'ਚ 20 ਗਊਸ਼ਾਲਾ ਬਣਾਈਆਂ ਨੇ ਤੇ ਉਹਨਾਂ ਦੇ ਜਿਹੜੇ ਪ੍ਰਬੰਧ ਹੈ, ਉਹ ਉੱਥੋਂ ਦੇ ਪਿੰਡ ਦੇ ਲੋਕਾਂ ਕੋਲ ਹੀ ਹੁੰਦੇ ਆ ਤਕਰੀਬਨ, ਤੇ ਉਹ ਗਊਸ਼ਾਲਾ ਬਣਾਉਂਦੇ ਗਏ ਤੇ ਅੱਗੇ ਚਲੇ ਗਏ। ਤੇ ਜਦੋਂ ਦੀ ਇਹ ਗਊਸ਼ਾਲਾ ਬਣੀ ਹੈ, ਜਿਹੜੀ ਇੱਥੇ ਕਮੇਟੀ ਬਣੀ ਆ, ਉਦੋਂ ਦਾ ਇੱਕੋ ਹੀ ਪ੍ਰਧਾਨ ਚੱਲਿਆ ਆਉਂਦਾ ਤੇ ਉਹੀ ਮੈਂਬਰ ਚੱਲੇ ਆਉਂਦੇ ਆ। ਮੇਰਾ ਇਹ ਸੁਝਾਅ ਪੰਚਾਇਤ ਨੂੰ ਵੀ ਇਹ ਜਿਹੜਾ ਕਮੇਟੀ ਇਹਨੂੰ ਬਦਲ ਕੇ ਜਾਂ ਤਾਂ ਨਗਰ ਕੌਂਸਲ ਆਪਦੇ ਹੱਥ 'ਚ ਹੀ ਲੈ ਲਵੇ ਇਹਦੇ ਸਾਰੇ ਪ੍ਰਬੰਧ, ਜਿਹੜੇ ਕੋਈ ਕਿੱਲਾ ਦੋ ਕਿੱਲੇ ਆ, ਰਹਿਣੀ ਤਾਂ ਸੰਤਾਂ ਦੇ ਨਾਂ ਤੇ ਹੀ ਆ। ਆਪਾਂ ਨਹੀਂ ਕਹਿੰਦੇ ਵੀ ਸੰਤਾਂ ਦਾ ਨਾਂ ਹਟਾਇਆ ਜਾਵੇ, ਸੰਤਾਂ ਦੇ ਨਾਂ ਤੇ ਹੀ ਨੰਦੀਸ਼ਾਲਾ ਬਣਾਈ ਜਾਵੇ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਪਾਰਕ ਬਣਾਇਆ ਜਾਵੇ। ਤੇ ਕਮੇਟੀ ਵੀ ਜਿਹੜੀ ਪਹਿਲਾਂ ਕਮੇਟੀ ਉਹ ਵੀ ਤਾਂ ਆਪਣੀ ਮੰਡੀ ਦੀ ਹੈ, ਉਹਨਾਂ ਨੂੰ ਆਪ ਹੀ ਚਾਹੀਦਾ, ਜਦੋਂ ਉਹ ਕੰਮ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਉਹ ਕਮੇਟੀ ਬਦਲ ਦੇਣ। ਤੇ ਮੇਰਾ ਤਾਂ ਇਹੀ ਵਿਚਾਰ ਆ। ਬਾਕੀ ਜਿਵੇਂ ਸਾਰੀ ਕਮੇਟੀ ਹੈ, ਉਹਨਾਂ ਦੇ ਨਾਲ ਅਸੀਂ ਦਿਨ ਰਾਤ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਸ਼ਹਿਰ ਦਾ ਤੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਿੱਘੇ ਜਿਹੇ ਸੱਦੇ ਤੇ ਇੰਨਾ ਇਕੱਠ ਕੀਤਾ। ਇੱਕ ਮਤਾ ਤਾਂ ਅਸੀਂ ਸਰਬਸੰਮਤੀ ਨਾਲ ਨਗਰ ਪੰਚਾਇਤ 'ਚ ਪਾਇਆ ਸੀਗਾ, ਜੋ ਸਾਰੇ ਕੌਂਸਲਰਾਂ ਨੇ ਪੂਰੀ ਸਹਿਮਤੀ ਨਾਲ ਮਤਾ ਪਾਸ ਕੀਤਾ। ਇੱਕ ਸਾਰੇ ਸ਼ਹਿਰ ਨੇ ਸਾਡੀ ਮਦਦ ਕਰਕੇ ਇਹ ਵੀ ਮਤਾ ਪਾਸ ਕਰਤਾ ਵੀ ਅਸੀਂ ਤੁਹਾਡੇ ਨਾਲ ਹੈ, ਸਾਰੀ ਜ਼ਮੀਨ ਦਾ ਆਪਦੇ ਹੱਥ ਦੇ ਵਿੱਚ ਲੈਤੀ ਜਾਵੇ ਤੇ ਜਿਹਦੇ ਵਿੱਚ ਅਸੀਂ ਗਰਾਊਂਡ ਤੇ ਨੰਦੀਸ਼ਾਲਾ ਦਾ ਪ੍ਰਬੰਧ ਕਰ ਸਕੀਏ। ਇਹੀ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਪਹੁੰਚ ਕੇ ਇੱਥੇ ਬਹੁਤ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ।